ਹੋਰ ਮਿੱਤਰੋ, ਕੀ ਹਾਲ ਨੇ? ਅਰਮਾਨ ਦੇ ਫਾਰਮ ਦਾ ਆ ਗਿਆ ਪਾਰਟ ਟੂ। ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਏ ਸੀ ਅਰਮਾਨ ਦੇ ਸਾਰੇ ਕਬੂਤਰ, ਹੁਣ ਦਿਖਾਵਾਂਗੇ ਤੁਹਾਨੂੰ ਜਿਹੜਾ ਅਰਮਾਨ ਨੇ ਨਵਾਂ ਫਾਰਮ ਪਾਇਆ ਤੇ ਅਰਮਾਨ ਦੇ ਇਕੱਲੇ ਇਕੱਲੇ ਆਪਾਂ ਜਾਨਵਰ ਦਿਖਾਵਾਂਗੇ ਤੁਹਾਨੂੰ। ਇੱਧਰ ਆ ਗਿਆ ਅਰਮਾਨ। ਹੁਣ ਨਾਲੇ ਸਾਰੇ ਜਾਨਵਰ ਖੋਲ੍ਹਦੇ ਹਾਂ, ਸਵੇਰ ਦਾ ਟਾਈਮ ਹੋ ਗਿਆ, ਨਾਲੇ ਦੇਖਦੇ ਹਾਂ ਅਰਮਾਨ ਦੇ ਇਕੱਲੇ ਇਕੱਲੇ ਜਾਨਵਰ। ਔਰ ਅਰਮਾਨ,
ਵਧੀਆ ਬਾਈ।
ਚੱਲ ਹੁਣ ਸਾਨੂੰ ਬਈ ਤੇਰੇ ਜਾਨਵਰ ਦਿਖਾ ਸਾਰੇ, ਕਿਹੜੇ ਕਿਹੜੇ ਤੂੰ ਰੱਖੇ ਹੋਏ ਆ ਤੇ ਕਿੰਨਾ ਕਿੰਨਾ ਦਾ ਚੀਜ਼ਾਂ ਦਾ ਸ਼ੌਂਕ ਹੈਗਾ। ਇੱਧਰੋਂ ਆਹ ਖੁੱਡੇ ਤੋਂ ਸ਼ੁਰੂ ਕਰ ਲੈਂਦੇ ਆਪਾਂ।
ਆ ਇੱਧਰ ਗੱਲ ਕਰ ਲੈ।
ਅੱਛਾ, ਚਲੋ ਬਾਈ।
ਆਹ ਸੀ ਮੁਰਗੇ ਜੋੜੀ ਫਿਰਦੀ ਆਪਣੀ, ਇਹ ਹੁਣ ਲਿਆਂਦੀ ਸੀ।
ਅੱਛਾ, ਆਹ ਨੇ ਅਸੀਲ।
ਇਹ ਤਾਂ ਖੁੱਲੇ ਹੀ ਰਹਿੰਦੇ ਆ ਰਾਤ ਨੂੰ।
ਅੱਛਾ, ਰਾਤ ਨੂੰ ਖੁੱਲੇ ਰਹਿੰਦੇ, ਕੋਈ ਜਾਨਵਰ ਨਹੀਂ ਉਹ ਕਰਦਾ?
ਇਹ ਇਹ ਡੰਡੇ ਤੇ ਨਾ ਉਹਦੇ ਉੱਤੇ ਬਹਿ ਜਾਂਦੇ ਡੰਡੇ ਦੇ, ਉੱਥੇ ਉਤਰੇ ਹੁੰਦੇ ਆ ਆਪ ਹੀ।
ਅੱਛਾ ਅੱਛਾ, ਆਜ਼ਾਦ ਹੀ ਰੱਖਿਆ ਸਾਰੇ ਜਾਨਵਰ।
ਹਾਂ, ਯਾਦ ਹੀ ਰੱਖੇ ਆ ਬਾਬਾ ਰਾਤ ਨੂੰ।
ਇਹ ਇਹ ਬਾਈ ਤੁਹਾਨੂੰ ਮੈਂ ਦੱਸਦਾ, ਵੀਡੀਓ ਬਣਾਉਣ ਵਾਸਤੇ ਆਪਾਂ ਰਾਤ ਸਾਰੇ ਜਾਨਵਰ ਬੰਦ ਕਰਦੇ ਸੀ।
ਹੁਣ ਸਾਰੀ ਖੋਲ ਲਾਂਗੇ।
ਊਂ ਲਗਭਗ ਸਾਰੇ ਅਰਮਾਨ ਦੇ ਜਿਹੜੇ ਜਾਨਵਰ ਹੁੰਦੇ ਆ ਉਹ ਰਾਤ ਨੂੰ ਖੁੱਲ੍ਹੇ ਹੀ ਰਹਿੰਦੇ ਆ। ਚੱਲ ਬਾਈ, ਦਿਖਾਉਣਾ ਤੁਹਾਨੂੰ ਪਹਿਲਾ ਜਾਨਵਰ।
ਆਹ ਮੁਰਗਾ ਬਾਈ ਆਪਾਂ ਹੁਣ ਲੈ ਕੇ ਆਂਦਾ, ਇਹਨਾਂ ਲਾਉਣ ਵਾਸਤੇ ਕੁੱਕੜੀਆਂ ਆਪਾਂ ਲੈ ਕੇ ਆਉਣੀਆਂ ਨੇ ਦੋਨੇ।
ਅੱਛਾ, ਕਿਹੜਾ ਕਿਹੜਾ ਬਾਈ?
ਇਹ ਨੂਰੀ ਨੂਰੀ ਕੁੱਕੜ ਆਪਣੇ ਭਰਾਵਾਂ ਤੋਂ ਹੀ ਲਿਆਂਦਾ ਬੱਚਾ ਖਾਤਰ।
ਅੱਛਾ, ਦੇਖੋ ਬਾਈ।
ਤੇ ਹੁਣ ਤਿੰਨ ਸੀਲ ਕੁੱਕੜ ਛੱਡਦੇ।
ਅੱਛਾ, ਇਹ ਖੁੱਡਾ ਉਹ ਖੁੱਡੇ ਨਾਲੋਂ ਅੱਡ ਹੈ ਕਿ ਇੱਕੋ ਨੇ ਸਾਰੇ ਖੁੱਡੇ ਵਿੱਚੋਂ?
ਅੱਡਾ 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 ਅੱਡਾ, ਇਹ ਆਡਾ ਬਾਈ, ਇਹ ਆਡਾ।
ਅੱਛਾ ਅੱਛਾ, ਇਹ ਦੋਵੇਂ ਅੰਦਰੋਂ ਅੱਡ ਨੇਗੇ।
ਹਾਂ, ਆ ਜਾ ਫਿਰ ਇੱਧਰ। ਆ ਮਾਹੀ ਬੈਠੀ ਆ।
ਅੱਛਾ, ਆਹ ਦੇਖੋ ਬਾਈ, ਸਾਰਿਆਂ ਨਾਲੋਂ ਸਪੈਸ਼ਲ ਜਾਨਵਰ ਅਰਮਾਨ ਦਾ, ਕਰੋ ਚੈੱਕ।
ਉਰੇ ਆ ਬਈ।
ਲਓ ਬਾਈ, ਕਰੋ ਦੇਖੋ ਪੂਰਾ ਸ਼ੌਂਕ।
ਇਹ ਖੜ ਜਾ, ਆ ਜਾ।
ਦੇਖੋ ਬਾਈ, ਕਰਤੱਵ ਦਿਖਾਉਂਦੀ ਕਿਉਂ।
ਇਹ ਉੱਠੀ ਆ,
ਇਹ ਸੁੱਤੀ ਉੱਠੀ ਆ, ਸਰੀਰ ਖੁੱਲਿਆ ਨਹੀਂ ਹਲੇ ਇਹਦਾ।
ਆ ਜਾ। ਉਹ ਭੱਜ ਗਈ,
ਉਹ ਭੱਜ ਗਈ ਬਾਈ।
ਹੁਣ ਲਊਗੀ ਇਹਨਾਂ ਨਾਲ ਪੰਗੇ।
ਹੁਣ ਇਹ ਸਾਰੇ ਜਾਨਵਰਾਂ ਨਾਲ ਪੰਗੇ ਲਊ। ਚਲੋ, ਆਹ ਦੇਖੋ ਬਾਈ, ਅਰਮਾਨ ਦੀ ਪੱਕੀ ਆੜੀ ਹੈ ਇਹ, ਹੋਰ ਨਹੀਂ ਕਿਸੇ ਕੋਲੇ ਜਾਂਦੀ, ਬਸ ਅਰਮਾਨ ਕੋਲ ਹੀ ਰਹਿੰਦੀ ਹੈ, ਹੋਰ ਦੇ ਤਾਂ ਦੰਦੀ ਵੱਢਦੀ ਹੈ।
ਆ ਆ ਗਈ, ਉਹ ਆ ਗਈ।
ਲੈ ਬਾਈ, ਖੋਲ ਦੇ ਖੁੱਡਾ। ਆ ਗਈ ਬਾਈ। ਆਹ ਦੇਖੋ ਕਿਵੇਂ ਤੰਗ ਕਰਨ ਲੱਗ ਰਹੀ ਆ ਮਾਹੀ ਇਹਨਾਂ ਨੂੰ।
ਤੇਰੀ ਮਾਂ ਦੀ।
ਤੇ ਐਦੂ ਬਾਅਦ ਕੀ ਹੈ ਬਾਈ ਅਰਮਾਨ?
ਇਹ ਜੀ ਬੈਂਟਮ ਆ ਯਾਰ,
ਅੱਛਾ, ਇਹ ਹੋਰ ਜੋੜੀ ਹੈ ਬੈਂਟਮਾਂ ਦੀਆਂ।
ਇਹ ਜਿਹੜੀ ਜੋੜੀ ਤੂੰ ਲੈ ਕੇ ਜਾਣੀ ਅੱਜ ਉਹ ਆ।
ਹੂੰ ਇਹ ਬਈ ਆਪਾਂ ਆਪਦੇ ਵਾਸਤੇ ਲਿਆਂਦੀ ਹੈ ਜੋੜੀ, ਇਹ ਆਪਾਂ ਲੈ ਕੇ ਆਏ ਸੀ ਮੰਡੀ ਤੋਂ, ਤੇ ਦਿਖਾਉਣਾ ਇਹ ਵੀ ਤੁਹਾਨੂੰ ਕੱਢ ਕੇ ਬਾਹਰ। ਲਓ ਬਈ, ਦੇਖੋ ਕੁਆਲਿਟੀ ਚੈੱਕ ਕਰੋ,
ਜ਼ੀਰੋ ਸਾਈਜ਼ ਆ ਬਾਈ ਜਮਾ।
ਜ਼ੀਰੋ ਸਾਈਜ਼ ਬੈਂਟਮ ਨੇਗੇ।
ਆ ਮੁਰਗੀ ਆ ਨਿਕਲ ਗਈ, ਇਹਨੇ ਸਿਰ ਤੇ ਟੋਪੀਆਂ ਵੀ ਆ ਨਾਲ।
ਅੱਛਾ, ਤੇ ਉਹ ਆ ਗਿਆ ਬਈ ਕੁੱਕੜ ਇਹਦਾ ਨਾਲ ਦਾ।
ਤੇ ਇੱਕ ਉਹ ਮੁਰਗੀ ਸੀਲ ਪੱਠੀ ਜੀ ਆ, ਛੋਟੀ ਆ।
ਇਹ ਵੀ ਬਈ ਅਸੀਂ ਕੱਲ੍ਹ ਹੀ ਲਿਆਂਦੀ ਹੈਗੀ ਮੰਡੀ ਤੋਂ। ਤੇ ਇੱਧਰ ਕੀ ਅਰਮਾਨ?
ਇਹ ਜੀ ਯਾਰ ਮੁਰਗੀ ਆ ਬੱਚਿਆਂ ਵਾਲੀ।
ਅੱਛਾ।
ਇਹ ਬਾਹਰ ਨਹੀਂ ਛੱਡਦੇ ਹੁੰਦੇ ਯਾਰ ਜਾਨਵਰ ਬਾਹਲਿਆਂ ਕਰਕੇ ਨਾ, ਜਾਨਵਰ ਮਗਰ ਪੈ ਜਾਂਦੇ ਆ ਯਾਰ।
ਹੂੰ ਅੱਛਾ, ਇਹ ਵੀ ਬੈਂਟਮ ਦੀ ਮੁਰਗੀ ਹੈ।
ਹਾਂ, ਇਹਦੇ ਨਾਲ ਚਾਰ ਬੱਚੇ ਨੇ, ਦਿਖਾ ਦੇ।
ਇਹ ਚਾਰ ਬੱਚੇ ਕਾਹਦੇ ਆ ਬਈ?
ਇਹ ਘਰੇ ਕਢਾਇਆ ਪੈਂਟਮਾਂ ਦੀ ਆ, ਆਪਦੀ ਆ, ਆਪਦੀ ਮੁਰਗੀ ਦੇ ਵੀ ਆ।
ਅੱਛਾ, ਇਹ ਸਾਰੇ ਬੈਂਟਮ ਦੀ ਨੇਗੇ।
ਇਹ ਆਪ ਹੀ ਸੇਵਾ ਬਹਿ ਗਈ ਸੀ।
ਅੱਛਾ ਬਾਈ, ਤੇ ਇੱਧਰ ਬਾਈ ਨੇ ਬਾਈ ਦੀਆਂ ਬਰਬਰੀ ਬੱਕੀਆਂ ਬੱਕਰੀਆਂ ਸਾਰੀਆਂ, ਕਿਉਂਕਿ ਬਾਈ ਨੇ ਕਰਿਆ ਫਾਰਮ ਸ਼ੁਰੂ ਬੱਕਰੀਆਂ ਦਾ, ਤੇ ਉਹਦੇ ਵਾਸਤੇ ਬਰਬਰੀ ਬਾਈ ਨੇ ਰੱਖੀ ਹੈਗੀ। ਬਰਬਰੀ ਬੀਟਲ ਨਾਲ ਬਰਬਰੀ ਕਾਹਤੋਂ ਰੱਖੀ ਹੈ ਬਾਈ?
ਯਾਰ ਬਰਬਰੀ ਇੱਕ ਤਾਂ ਆਪਾਂ ਸ਼ਹਿਰ 'ਚ ਰਹਿੰਦੇ ਦੇਖ ਹਨਾ, ਉਹਦੇ ਕਰਕੇ ਯਾਰ ਖਾਣ ਦਾ ਖਰਚਾ ਘੱਟ ਆਉਂਦਾ।
ਹਾਂ। ਅੱਛਾ।
ਬਰਬਰੀ ਜਿਹੜੀਆਂ ਨੇ ਯਾਰ ਘੱਟ ਖਾਂਦੀਆਂ ਨੇ, ਉਹ ਬੀਟਲ ਵੀ ਹੈਗੀ ਆਪਣੇ ਕੋਲ ਬੇਰੜੀ ਜੀ ਇੱਕ, ਜਿੰਨੀਆਂ ਇਹ ਸਾਰੀਆਂ ਖਾਂਦੀਆਂ ਉਨੀਆਂ ਉਹ ਇਕੱਲੀ ਖਾਂਦੀ ਆ, ਦੇਖ ਲਾ ਹੁਣ।
ਅੱਛਾ। ਅੱਛਾ।
ਤੇ ਤਾਂ ਕਰਕੇ ਉਹਨਾਂ ਨੇ ਖੁਰਾਕ ਘੱਟ ਆ।
ਤੇ ਕਿੰਨੀਆਂ ਨੇ ਬਈ ਇਹ, ਕਿੰਨੇ ਤੇ ਕੋ ਮੇਲ ਹੈ ਤੇ ਕਿੰਨੀਆਂ ਫੀਮੇਲ ਹੈ?
ਆਪ ਆਪ ਆਪਣੇ ਕੋਲ ਯਾਰ ਇੱਕ ਵੱਡਾ ਬੱਕਰਾ ਗਾ ਖੜਾ, ਇੱਧਰ ਦਿਖਾ ਦੇ ਹਨਾ ਗਰਮੀ ਨਾਲ।
ਅੱਛਾ, ਆਹ ਉਹ ਖੁੱਡੇ 'ਚ ਵੱਢ ਰਿਹਾ ਜਿਹੜਾ।
ਤੇ ਸਾਰੇ ਹਾਂ ਜਿਹੜੇ ਖੁੱਡੇ ਵੜ ਗਿਆ। ਤੇ ਬਾਕੀ ਆਹ ਯਾਰ ਪੱਠਾਂ ਨੇ, ਦੋ ਬੱਕਰੀਆਂ ਨੇ ਵੱਡੀਆਂ ਤੇ ਚਾਰ ਪੰਜ ਪੱਠਾਂ ਨੇ ਆਹ।
ਠੀਕ ਆ ਬਾਈ।
ਤੇ ਸਾਰੀਆਂ ਆਪਾਂ ਟੌਪ ਕੁਆਲਿਟੀ ਲਿਆਂਦੀਆਂ ਯਾਰ। ਆ ਜਿਹੜੇ ਇਹਨਾਂ ਦੇ ਕੰਨਾਂ ਦੀ ਕੁਆਲਿਟੀ ਆ, ਇਹ ਖੜੇ ਕੰਨਾਂ ਵਾਲੀਆਂ ਬੱਕਰੀਆਂ ਵਿਕਦੀਆਂ ਯਾਰ।
ਹੂੰ ਹੂੰ। ਅੱਛਾ, ਠੀਕ ਹੈ ਬਾਈ।
ਹੂੰ ਬਾਕੀ ਤੈਨੂੰ ਪਤਾ ਹੀ ਆ।
ਦੇਖੋ ਬਾਈ ਮੋਹ ਪਿਆਰ। ਹੁਣ ਖੋਲਦੇ ਵੀ ਆਹ ਖੁੱਡਾ, ਇਹ ਚ ਬਲੈਲਰ ਰੱਖਿਆ ਹੋਇਆ ਅਰਮਾਨ।
ਇਹ ਜੀ ਯਾਰ ਬਲੈਲਰ ਆ, ਵਿੱਚ ਹੀ ਚਕੋਰ ਆ, ਇਹ ਕੁਛ ਆ ਯਾਰ।
ਅੱਛਾ, ਇਹ ਬਲੈਲਰ ਕਿਵੇਂ?
ਇਹ ਉਹੀ ਬਸ ਲਿਆਂਦੇ ਸੀਗੇ ਯਾਰ, ਸ਼ੌਂਕ ਵਜੋਂ ਹੀ ਵਧੀਆ ਲੱਗੇ, ਮੰਡੀ ਤੇ ਕੋਈ ਲਈ ਫਿਰਦਾ ਸੀਗਾ।
ਅੱਛਾ, ਇਹ ਰੰਗ ਜਿਹੇ ਵਾਲੇ ਸੀ ਕਿ ਚਿੱਟੇ ਹੀ ਸੀਗੇ?
ਨਾ ਚਿੱਟੀ ਸੀ ਇਹ ਤਾਂ ਯਾਰ, ਆਪਾਂ ਤਾਂ ਐਡੇ ਐਡੀ ਚਿੱਟੀ ਲਿਆਂਦੇ ਸੀਗੇ ਯਾਰ।
ਅੱਛਾ। ਅੱਛਾ, ਇਹਨਾਂ ਨੂੰ ਰੰਗ ਜਿਹਾ ਵੀ ਕਰ ਦਿੰਦੇ ਹੁੰਦੇ ਨਾ ਮਹਾ।
ਹਾਂ ਮੈਨੂੰ ਲੱਗਦਾ ਉਹੀ ਹੋਣਗੇ ਯਾਰ, ਜਿੱਥੇ ਤੱਕ ਮੇਰਾ ਅੰਦਾਜ਼ਾ।
ਰੰਗ ਉਤਰ ਗਿਆ ਹੋਊਗਾ ਇਹਨਾਂ ਦਾ।
ਰੰਗ ਉੱਤਰ ਗਿਆ ਹੋਊ ਇਹਨਾਂ ਦਾ, ਆਪਾਂ ਤਾਂ ਵੱਡੇ ਲਿਆਂਦੇ ਆ, ਐਂ ਵਧੀਆ ਇੱਥੇ ਖੇਡੀ ਰਹਿੰਦੇ ਯਾਰ ਸਾਰੇ।
ਅੱਛਾ, ਠੀਕ ਆ। ਫਿਰ ਆਹ ਮਾਰਦਾ ਨਹੀਂ ਇਹਨਾਂ ਨੂੰ ਆਹ ਮੁਰਗਾ?
ਕੌਣ? ਨਾ ਇਹ ਤਾਂ ਨਹੀਂ, ਐ ਨਹੀਂ ਮਾਰਦਾ ਯਾਰ, ਜਿਹੜਾ ਅੱਗੋਂ ਮਾਰੂਗਾ ਫੇਰ ਉਹਦੀ ਮਾਰੂ ਨਾ, ਜੇ ਮਾਰੂਗਾ ਤਾਂ ਭੱਜ ਜਾਂਦੇ ਆ।
ਅੱਛਾ, ਠੀਕ ਹੈ। ਤੇ ਆਹ ਕਹਿੰਦਾ ਸੀ ਤੂੰ ਜਿਹੜੀ ਬੀਟਲ ਦੀ ਗੱਲ ਕਰਦਾ ਸੀ।
ਹਾਂ
ਅੱਛਾ, ਠੀਕ ਹੈ।
ਆ ਆਪਣਾ ਬੈਂਟ ਮਾਰ ਫਿਰਦੇ ਹੈਗੇ ਜਿਹੜੇ ਕਹਿੰਦੇ ਸੀ।
ਅੱਛਾ, ਹੂੰ, ਇਹ ਤਾਂ ਉਹੀ ਬੈਂਟਮ ਆ ਗਏ। ਚਲੋ ਬਈ, ਹੁਣ ਆਹ ਜਿਹੜਾ ਮਿਨੀ ਪੋਲਟਰੀ ਫਾਰਮ ਬਣਾਏ ਨੇ ਉਹ ਖੋਲ੍ਹਦੇ, ਨਾਲੇ ਤੁਹਾਨੂੰ ਇਹ 'ਚ ਦਿਖਾਉਣੇ ਹੈਗੇ। ਉਹ ਇਹਨੇ ਮੁਰਗੀਆਂ ਲਿਆਂਦੀਆਂ ਸੀ ਵੀਹ, ਵਿੱਚੋਂ ਥੋੜ੍ਹੀਆਂ ਜਿਹੀਆਂ ਮਰ ਗਈਆਂ ਸੀ ਬਿਮਾਰੀ ਕਰਕੇ। ਵੀਹ ਤੀਹ ਮੁਰਗੀਆਂ ਲਿਆਂਦੀਆਂ ਸੀ, ਹੁਣ ਥੋੜ੍ਹੀਆਂ ਜਿਹੀਆਂ ਘੱਟ ਨੇਗੀਆਂ। ਚੰਗਾ,
ਤੈਨੂੰ ਕੀ ਪਤਾ
ਚਲੋ ਬਈ ਤੁਹਾਨੂੰ ਹੁਣ ਆਹ ਦਿਖਾਉਣਾ ਖੁੱਡਾ। ਇਹਨਾਂ ਨੂੰ ਨਿਕਲ ਲੈਣ ਦੇ ਜਾਨਵਰਾਂ ਨੂੰ ਸਾਰਿਆਂ ਨੂੰ। ਆਹ ਵੀ ਕੱਲ੍ਹ ਮੰਡੀ ਤੋਂ ਲਿਆਂਦਾ ਸੀ ਨਾ, ਉਹੀ ਆ।
ਨਾ, ਇਹ ਤਾਂ ਪਹਿਲਾਂ ਦਾ ਹੈਗਾ ਮੰਡੀ ਚ, ਇੱਕ ਇਹਦੇ ਵਿੱਚ ਹੋਰ ਫਿਰਦਾ
ਅੱਛਾ ਅੱਛਾ,
ਉਹ ਵੀ ਅੰਦਰ।
ਚੱਲ ਬਾਈ ਹੁਣ ਅੰਦਰੋਂ ਦੇਖਦੇ ਹਾਂ ਖੁੱਡੇ ਬਾਈ ਦੇ। ਆਹ ਹੈ ਬਈ ਜਿਹੜਾ ਇਹਨੇ ਮੁਰਗੀਆਂ ਵਾਸਤੇ ਖੁੱਡਾ ਬਣਾਇਆ ਹੈਗਾ। ਦੇਖੋ ਇਹਦੀ ਛੱਤ ਦੇਖੋ। ਇਹ ਬਈ ਆਪ ਹੀ ਬਾਈ ਹੈ ਕਿ ਬੁਲਾਇਆ ਸੀ ਕਿਸੇ ਨੂੰ?
ਨਾ ਯਾਰ ਮੁਕਤਸਰ ਤੋਂ ਮੁੰਡੇ ਆਏ ਸੀ, ਉਹ ਪਾ ਕੇ ਗਏ ਸੀ
ਅੱਛਾ, ਤੇ ਉਹ ਵੱਡੇ ਫਾਰਮ ਦੀ ਵੀ ਛੱਤ ਐਵੇਂ ਪਾਈ ਹੋਈ ਆ।
ਵੱਡੇ। ਹਾਂ ਉਹਨਾਂ ਨੇ ਪਾਈ ਸੀਗੀ ਯਾਰ ਸਮਾਨ।
ਅੱਛਾ, ਇੱਕ ਤਾਂ ਜਿਵੇਂ ਆ ਹੈਗਾ ਬਾਂਸ, ਇਹ ਤੋਂ ਬਾਅਦ ਆ ਪਾਈ ਹੋਈ ਹੈਗੀ। ਇੱਥੇ ਉੱਤੇ ਕੀ ਪਾਇਆ, ਕੁਛ ਪਾਇਆ ਹੋਇਆ?
ਤੇ ਇਹਦੇ ਉੱਤੇ ਯਾਰ ਹਰਾ ਕਾਗਜ਼ ਹੈਗਾ ਹਨਾ, ਕੱਪੜਾ, ਫਿਰ ਉਹਦੇ ਉੱਤੇ ਯਾਰ ਉਹ ਆ ਗਏ ਸਾਰ ਆਗਾ ਤੇ ਕਾਨੇ ਆ, ਦੋਨੇ ਕੁਛ ਹੀ ਹੈਗਾ।
ਹੂੰ। ਅੱਛਾ। ਅੱਛਾ, ਠੀਕ ਆ।
ਤੇ ਫਿਰ ਉਹਦੇ ਤੇ ਕਾਗਜ਼ ਪਾਇਆ, ਫਿਰ ਉਹਦੇ ਤੇ ਮਿੱਟੀ ਲਾਈ ਹੋਈ ਆ। ਉਹ ਨਾ ਲੀਕ ਲੂਕ ਨਹੀਂ ਹੁੰਦਾ ਯਾਰ ਜਮਾਂ, ਪੂਰੀ ਗਰੰਟੀ ਹੈ ਯਾਰ ਉਹਨਾਂ ਦੀ।
ਅੱਛਾ, ਲੀਕ ਨਹੀਂ ਹੁੰਦਾ ਇਹ ਮੀਂਹ ਮੂੰਹ 'ਚ? ਅੱਛਾ, ਪੂਰੀ ਗਰੰਟੀ ਹੈ।
ਤੇ ਬਾਕੀ ਮਿੱਟੀ ਮੁੱਟੀ ਪੰਜ ਸੱਤ ਸਾਲ ਤੱਕ ਖੁੱਲਦੀ ਵੀ ਨਹੀਂ ਕਿਤੇ ਯਾਰ।
ਠੀਕ ਹੈ।
ਬਾਕੀ ਦੇਖੋ ਕੀ ਕਹਿ ਸਕਦੇ ਆ।
ਅੱਛਾ,
ਬਾਕੀ ਉਹ ਪੂਰੀ ਯਾਰ ਵਧੀਆ ਚੀਜ਼ ਹੈ ਛੱਤ, ਆਪਾਂ ਨੂੰ ਵਧੀਆ ਲੱਗੀ ਯਾਰ, ਠੰਡੀ ਬਹੁਤ ਆ, ਦੇ ਤੂੰ ਵਿੱਚ ਖੜਾ ਗਾ ਹਨਾ।
ਠੀਕ ਆ। ਤੇ ਇਹ ਕਿੱਥੋਂ ਲੈਂਦੀ ਸੀ ਬਾਈ ਬਾਂਦਰੀ?
ਇਹ ਯਾਰ ਕਿਸੇ ਮੁੰਡੇ ਕੋਲ ਛੱਪ ਤੋਂ ਲੈ ਕੇ ਆਂਦੀ ਸੀ ਯਾਰ।
ਅੱਛਾ, ਤੇ ਮਾਰਦੀ ਮੂਰਦੀ ਨਹੀਂ ਫਿਰ ਬਾਈ, ਦੰਦੀ ਦੁੰਦੀ ਵੱਢਦੀ?
ਹਾਂ ਮਾਰਦੀ ਯਾਰ, ਜਿਵੇਂ ਹੁਣ ਦੇਖ ਤੈਨੂੰ ਪਤਾ ਕੱਲ ਮੰਡੀ ਲੈ ਗਏ ਸੀ, ਉੱਥੇ ਹੱਕ ਦੀ ਸੀ।
ਅੱਛਾ।
ਐਂ ਕਿਸੇ ਦੇ ਬੈਰ ਵੀ ਪੈ ਜਾਂਦੀ, ਕਿਸੇ ਨੂੰ ਕੋਈ ਕਹਿੰਦੀ ਵੀ ਨਹੀਂ ਯਾਰ, ਪਰ ਮੈਨੂੰ ਨਹੀਂ ਕੋਈ ਕਹਿੰਦੀ ਯਾਰ।
ਅੱਛਾ, ਫਿਰ ਇਹ ਖਾਂਦੀ ਕੀ ਹੈ ਬਾਈ?
ਇਹ ਯਾਰ ਬਈ ਸਾਰੇ ਕੋਈ ਖਾ ਲੈਂਦੀ ਆ, ਸੇਬ, ਕੇਲੇ ਤੇ ਆਪਣਾ ਹੋਰ ਆਹ ਹੋ ਗਿਆ, ਛੋਲੇ ਖਾ ਲੈਂਦੀ ਆ।
ਅੱਛਾ। ਅੱਛਾ।
ਤੇ ਬਾਕੀ ਯਾਰ ਬੱਕਰੀਆਂ ਨਾਲ ਪੱਠੇ ਵੀ ਖਾ ਲੈਂਦੀ ਆ ਤੇ ਕੁੱਤੀਆਂ ਰੋਟੀ ਵੀ ਖਾ ਲੈਂਦੀ ਆ, ਮੁਰਗੀਆਂ ਦੀ ਫੀਡ ਵੀ ਖਾ ਲੈਂਦੀ, ਸਾਰਾ ਕੁਝ ਖਾ ਲੈਂਦੀ, ਕੁਛ ਨਹੀਂ ਛੱਡਦੀ ਯਾਰ।
ਅੱਛਾ। ਅੱਛਾ, ਆਲ ਰਾਊਂਡਰ ਹੈ।
ਆਲ ਰਾਊਂਡਰ ਆ, ਰੋਟੀ ਖਾ ਲੈਂਦੀ, ਸਬਜ਼ੀ ਖਾ ਲੈਂਦੀ ਆ।
ਅੱਛਾ।
ਉਹ ਜਿਹੜਾ ਕੋਹ ਯਾਰ ਅੜ ਗਿਆ ਪਾਰ ਆ ਸਾਰਾ ਦਿਨ ਇਹਨੂੰ।
ਤੇ ਤੰਗ ਨਹੀਂ ਕਰਦੀ ਕੁੱਕੜਾਂ ਨੂੰ ਇਹ ਫਿਰ?
ਕੁੱਕੜਾਂ ਨਾਲ ਖੇਡੀ ਰਹਿੰਦੀ ਆ, ਤੰਗ ਨਹੀਂ ਕਰਦੀ ਯਾਰ, ਉੱਤੇ ਬਹਿ ਜਾਂਦੀ, ਬਿਮਾਰ ਨੂੰ ਫੜ ਲੈਂਦੀ ਆ।
ਠੀਕ ਹੈ।
ਤੇ ਬਾਕੀ ਅੱਡੋ ਅੱਡੀ ਆ ਦੇਖ।
ਅਰੇ ਦੀ ਠੀਕ, ਚੱਲ ਬਾਹਰ ਚੱਲਦੇ ਬਾਈ, ਹੋਰ ਦਿਖਾਉਣਾ ਤੁਹਾਨੂੰ ਜਾਨਵਰ।
ਚੱਲ। ਇੱਕ ਮਿੰਟ ਮੂੰਹ ਕੱਢ ਦਿਖਾ ਯਾਰ ਆਪਣਾ ਜਿਹੜਾ ਪਹਿਲਾਂ।
ਤੇ ਆਹ ਬਾਈ ਦਾ ਪੁਰਾਣਾ ਬੈਂਟਮ ਹੈਗਾ ਤੇ ਆਹ ਉਹਨਾਂ ਦੇ ਚੂਚੇ ਨੇ ਬਈ, ਆਹ ਮੁਰਗੀ ਤੋਂ ਕਢਵਾਏ ਨੇਗੇ। ਵਿੱਚ ਦੋ ਤਾਂ ਬੈਂਟਮਾਂ ਦੇ ਚੂਚੇ ਆਹ ਦੇਖੋ, ਜਿਵੇਂ ਆਹ ਤੇ ਉਹ ਦੋ ਵਿੱਚ ਮਿਕਸ ਨੇ। ਆਹ ਦੇਖੋ, ਆਹ ਫਿਰਦਾ ਪੁਰਾਣਾ ਬੈਂਟਮ ਇਹਦਾ। ਤੇ ਇੱਧਰ ਹੈ ਬਈ ਅਰਮਾਨ ਦੀ ਜਰਮਨ ਸ਼ੈਫਰਡ, ਇਹਦੇ ਵਾਸਤੇ ਇਹਨੇ ਪਿੰਜਰਾ ਬਣਾਇਆਗਾ, ਇਹ 'ਚ ਹੀ ਰਹਿੰਦੀ ਹੈ ਇਹ ਪਿੰਜਰਾ ਫਿਰ ਬਾਈ।
ਇਹ ਪਿੰਜਰਾ ਯਾਰ ਲਿਆਜੀਆਂ ਨੇ ਬਣਾ ਕੇ ਗਏ ਆ ਤੇ ਆਪ ਹੀ ਬਣਾਇਆ ਹੈ।
ਆਪ ਹੀ ਬਣਾਤਾ ਕਰਿਆ। ਤੇ ਜਰਮਨ ਕਿੰਨੇ ਸਾਲ ਦੀ ਹੋ ਗਈ?
ਇਹਦਾ ਯਾਰ ਤਿੰਨ ਕੁ ਸਾਲ ਦੀ ਆ। ਬਸ ਇਹਦਾ ਕਿਸੇ ਮੁੰਡੇ ਤੋਂ ਲਿਆਂਦੀ ਯਾਰ, ਹੁਣੀ ਲਿਆਂਦੀ ਆ ਪਤਾ।
ਕਿੱਥੋਂ ਲਿਆਂਦੀ ਸੀ ਇਹ? ਅੱਛਾ।
ਤੇ ਹੁਣ ਇਹਦਾ ਗਾਹਾਂ ਬੱਚੇ ਰੱਖਾਂਗੇ ਤੇ ਸਵਾਵਾਂਗੇ।
ਅੱਛਾ, ਕੀ ਨਾਮ ਹੈ ਇਹਦਾ?
ਕੀ ਆ ਜੀ, ਇਹ ਨਾਮ ਸਾਨੀ ਹੈਗਾ। ਤੇ ਬਾਕੀ ਯਾਰ ਬਹੁਤ ਭਰਾ ਪਿੰਜਰੇ ਦਾ ਪੁੱਛਦੇ ਹੁੰਦੇ ਨਾ ਵੀ ਕਿੰਨੇ ਦਾ ਬਣਿਆ, ਕਿੰਨੇ ਦਾ ਨਹੀਂ।
ਓਏ। ਅੱਛਾ।
ਆਪਾਂ ਕਹਿੰਦਾ ਸਮਾਨ ਹੀ ਲੈ ਕੇ ਆਂਦਾ ਸੀਗਾ ਤੇ ਪੱਚੀ ਸੌ ਪਤਾ ਨਹੀਂ ਛੱਬੀ ਸੌ ਦਾ ਸਮਾਨ ਆਇਆ ਸੀਗਾ ਤੇ ਆਪ ਹੀ ਬਣਾਇਆ ਹੈਗਾ।
ਅੱਛਾ, ਆਪ ਹੀ ਬਣਾਤਾ। ਹੂੰ। ਥੱਲੋਂ ਪੱਕਾ ਹੈ।
ਹਾਂ, ਥੱਲੋਂ ਪੱਕਾ ਸਾਰਾ ਤਿੰਨ ਕੁ ਹਜ਼ਾਰ ਰੁਪਏ ਖਰਚਾ ਆਇਆ ਆਪਣਾ ਯਾਰ।
ਅੱਛਾ, ਤਿੰਨ ਹਜ਼ਾਰ ਚ ਕੁੱਤੇ ਦਾ ਪਿੰਜਰਾ ਬਣਾਤਾ ਹੈ।
ਹਾਂ, ਪੂਰਾ ਵਧੀਆ ਛੇ ਛੇ ਬਾਈ ਛੇ ਦਾ ਇਹ ਬਈ, ਪੂਰਾ ਵੱਡਾ ਹੈਗਾ।
ਅੱਛਾ, ਪੂਰਾ ਖੁੱਲ੍ਹਾ ਹੈਗਾ।
ਐਡੇ ਲੋਕਾਂ ਦੇ ਘਰੇ ਬਾਥਰੂਮ ਨਹੀਂ ਹੁੰਦਾ ਬਈ।
ਤੇ ਇੱਧਰ ਬਰ ਆਈ ਬੀਟਲ ਤੇ ਇਹਦੇ ਨਾਲ ਬੱਕਰਾ ਆਹ, ਤੇ ਆਹ ਖੁਰਲੀ ਇਹਨਾਂ ਦੀ। ਤੇ ਬਾਕੀ ਇੱਧਰ ਫਿਰਦੇ ਆ ਸਾਰੇ ਜਾਨਵਰ ਆਜ਼ਾਦ। ਤੇ ਆਹ ਉਹ ਬਰੀਡਰ ਹੈ ਬਈ ਅਰਮਾਨ ਦਾ, ਜਿਹੜਾ ਬਰਬਰੀਆਂ ਦਾ। ਇਹ ਕਿੰਨੇ ਚਿਰ ਦਾ?
ਇਹ ਸਾਲ ਦਾ ਹਜੇ ਖੀਰਾ ਹੈਗਾ ਯਾਰ।
ਅੱਛਾ, ਠੀਕ ਹੈ।
ਹੂੰ।
ਤੇ ਆਹ ਨੇ ਅਰਮਾਨ ਦੇ ਸ਼ਰਾਜੇ ਬਈ, ਇਹ ਚੋਂ ਇੱਕ ਕਬੂਤਰ ਮਾਹੀ ਕੋਲੋਂ ਆਇਆ ਹੋਇਆ ਹੈਗਾ ਜਾਨਵਰ ਮਹਿਕਮੇ ਤੋਂ, ਤੇ ਬਾਕੀ ਹੋਰ ਏ ਉਹ ਬਲੈਕ ਕਲਰ ਦੇ ਨੇ। ਆਹ ਇੱਕ ਬਰਾਊਨ ਜਿਹਾ ਹੈਗਾ ਤੇ ਇੱਕ ਗ੍ਰੇ ਹੈਗਾ। ਕੀ ਸੋਹਣੇ ਬਹੁਤ ਲੱਗਦੇ ਆ ਕਬੂਤਰ ਬਾਈ। ਆਹ ਦੇਖੋ, ਇਹਨਾਂ ਨੇ ਬੱਚੇ ਵੀ ਕੱਢੇ ਹੋਏ ਨੇ। ਦੇਖੋ ਬਾਈ, ਕਿੰਨੇ ਸੋਹਣੇ ਲੱਗਦੇ ਹੈਗੇ, ਉੱਡਦੇ ਵੀ ਸੋਹਣੇ ਲੱਗਦੇ ਆ, ਊਂ ਬੈਠੇ ਵੀ ਸੋਹਣੇ ਲੱਗਦੇ ਹੈਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗੇ। ਇਹਨਾਂ ਦੇ ਬੱਚੇ ਦਿਖਾਉਣਾ ਮੈਂ ਤੁਹਾਨੂੰ ਉੱਤੇ ਚੜ੍ਹ ਕੇ। ਇਹ ਆਜ਼ਾਦ ਹੀ ਰਹਿੰਦੇ ਐਵੇਂ, ਕਦੇ ਨਹੀਂ ਬੰਦ ਕਰੇ ਖੁੱਡੇ 'ਚ, ਇੱਥੇ ਹੀ ਰਹਿੰਦੇ ਬਸ। ਇਹਨਾਂ ਵਾਸਤੇ ਆਹ ਸੈਟਅਪ ਬਣਾਇਆ ਹੋਇਆ ਹੈਗਾ, ਉਰੇ ਹੀ ਰਹਿੰਦੇ ਨੇ ਇਹ। ਇੱਧਰ ਸਾਰੀਆਂ ਬੱਕਰੀਆਂ ਖੁੱਲੀਆਂ ਛੱਡਤੀਆਂ। ਤੇ ਆਹ ਦੇਖੋ, ਆਹ ਤੁਹਾਨੂੰ ਰਹਿ ਗਿਆ ਸੀ ਦਿਖਾਉਣਾ, ਇਹ ਹੈ ਬਾੜਾ, ਅਰਮਾਨ ਨੇ ਆਪ ਹੀ ਬਣਾਇਆ ਹੈਗਾ। ਇਹ 'ਚ ਧੁੱਪ ਧੱਪ ਲਵਾਉਣ ਨੂੰ, ਜਿਵੇਂ ਸਾਹਮਣੇ ਸੂਰਜ ਆ ਰਿਹਾ ਹੈਗਾ, ਇਹ 'ਚ ਰੱਖਦਾ ਖੁੱਲੀਆਂ ਬੱਕਰੀਆਂ ਆਪਦੀਆਂ ਸਾਰੀਆਂ। ਬਾਕੀ ਇਹ ਸੀ ਆਪਣੀ ਅੱਜ ਦੀ ਵੀਡੀਓ। ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ। ਅਗਲੀ ਵੀਡੀਓ ਆਊਗੀ ਮੌੜ ਮੰਡੀ ਦੇ, ਪਸ਼ੂ ਮੰਡੀ ਦੀ, ਜਿੱਥੇ ਬੱਕਰੀਆਂ ਬੱਕਰੀ ਮੰਡੀ ਦੀ, ਮਤਲਬ ਸਰਕਾਰੀ ਬੱਕਰੀਆਂ ਦੀ ਮੰਡੀ ਲੱਗਦੀ ਹੈ, ਉਹਦੀ ਵੀਡੀਓ ਆਊ ਅਗਲੀ। ਉਨੇ ਚਿਰ ਵਾਸਤੇ ਆਪਣਾ ਚੈਨਲ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਤੇ ਚਲੋ ਮਿਲਦੇ ਹੁਣ ਤੁਹਾਨੂੰ ਅਗਲੀ ਵੀਡੀਓ 'ਚ।